ਪੜ੍ਹੇ ਲਿਖੇ ਦੌਰ 'ਚ ਆ ਗਏ ਹਾਂ, ਪਰ ਜਾਤੀਵਾਦ ਦੀ ਨਫ਼ਰਤ ਸਾਡੇ ਦਿਮਾਗਾਂ 'ਚ ਕਿਵੇਂ ਅਜੇ ਵੀ ਇੱਕ ਕੂੜਾ ਬਣ ਕੇ ਪਈ ਹੋਈ ਹੈ। ਜਿਹੜੀ ਉਹ ਮੈਡਮ ਡਾਕਟਰ ਸੰਦੀਪ ਕੌਰ, ਜਿਹੜੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਤੇ ਹੈ, ਐਫਐਸਐਲ ਕੋਈ ਛੋਟੀ ਚੀਜ਼ ਨਹੀਂ, ਫੋਰੈਂਸਿਕ ਸਾਇੰਸ ਲੈਬੋਰੇਟਰੀ ਆ ਉਹ, ਉਹਦੇ ਵਿੱਚ ਇੱਕ ਜਾਂਚ ਅਧਿਕਾਰੀ ਦੇ ਤੌਰ ਤੇ ਨਿਯੁਕਤ ਹੈ ਡਾਕਟਰ ਸੰਦੀਪ ਕੌਰ। ਉਹਨੇ ਸ਼ਿਕਾਇਤ ਕੀਤੀ ਵੀ ਮੈਨੂੰ ਮੇਰੇ ਤੋਂ ਸੀਨੀਅਰ ਅਫਸਰ ਜਿਹੜਾ, ਉਹਨੇ ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ। ਤਾਂ ਫਿਰ ਇਹ ਕੋਈ ਛੋਟੀ ਗੱਲ ਨਹੀਂ ਗੀ। ਜੇਕਰ ਅਜੇ ਸਾਡੇ ਸਰਕਾਰੀ ਦਫ਼ਤਰਾਂ 'ਚ ਪੜ੍ਹੇ ਲਿਖੀ ਲੌਬੀ ਦੇ ਵਿੱਚ ਇਹ ਚੀਜ਼ ਇਸ ਤਰ੍ਹਾਂ ਪਈ ਹੈ, ਤਾਂ ਫਿਰ ਇਹ ਬਹੁਤ ਵੱਡੀ ਗੱਲ ਹੈ। ਹੁਣ ਇਹਦੀ ਜਾਂਚ ਹੋਏਗੀ, ਕੇਸ ਦਰਜ ਹੋ ਗਿਆ ਡਾਇਰੈਕਟਰ ਦੇ ਖਿਲਾਫ ਮੋਹਾਲੀ ਥਾਣੇ ਦੇ ਵਿੱਚ, ਜਿਹੜਾ ਐਕਸ ਡਾਇਰੈਕਟਰ ਹੈ, ਪਰ ਅੱਗੇ ਜਾਂਚ ਹੋਏਗੀ, ਫਿਰ ਗੱਲ ਨਿੱਤਰ ਕੇ ਆਏਗੀ। ਪਰ ਡਾਕਟਰ ਸੰਦੀਪ ਕੌਰ ਦਾ ਇਹ ਦਾਅਵਾ ਕਿ ਜਦੋਂ ਮੈਨੂੰ ਬੋਲਿਆ ਤਾਂ ਉਦੋਂ ਉੱਥੇ ਮੇਰੇ ਹੋਰ ਕਰਮਚਾਰੀ ਅਧਿਕਾਰੀ ਵੀ ਮੌਜੂਦ ਸੀਗੇ, ਜਿਹੜੇ ਸਾਰੇ ਗਵਾਹ ਨੇ ਕਿ ਮੈਨੂੰ ਇਸ ਐਕਸ ਡਾਇਰੈਕਟਰ ਨੇ ਇਸ ਤਰ੍ਹਾਂ ਜਾਤੀ ਸੂਚਕ ਗਾਲਾਂ ਕੱਢੀਆਂ ਨੇ।